ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ ਭਿੰਡੀਆਂ ਦੀ ਮਸਾਲਾ, bhindi masala ਦੀ ਰੈਸਪੀ ਸ਼ੇਅਰ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। Samaira Kitchen video. ਆਪਾਂ ਨੂੰ ਸਾਨੂੰ ਚਾਹੀਦੇ ਨੇ ਛੇ ਸੌ ਗ੍ਰਾਮ ਭਿੰਡੀਆਂ,
ਫਿਰ ਸਾਨੂੰ ਚਾਹੀਦੇ ਨੇ ਪਿਆਜ਼,
ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼,
ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼।
ਠੀਕ ਹੈ ਜੀ।
ਜਿਹੜੇ
ਆਹ ਕੜਾਹੀ ਜੀ ਆਪਾਂ ਚਾੜ ਲਈ ਸੀ ਤੇ ਇਹਦੇ ਵਿੱਚ ਪਾ ਲਏ ਸੀਗੇ ਜੀ ਆਪਾਂ ਦੋ ਜਾਂ ਤਿੰਨ ਟੀਸਪੂਨ ਰਿਫਾਇੰਡ ਘਿਓ ਦੇ। ਰਿਫਾਇੰਡ ਘਿਓ ਦੇ ਵਿੱਚ ਸਰ੍ਹੋਂ ਦੇ ਤੇਲ 'ਚ ਵਧੀਆ ਬਣਦੀ ਆ। ਮੈਂ ਆਪਾਂ ਅੱਜ ਨਵੀਂ ਰੈਸਪੀ ਤਿਆਰ ਕਰੀ ਆ, ਆਪਾਂ ਪਾ ਰਹੇ ਹੈਗੇ, ਬਣਾ ਰਹੇ ਹਾਂ ਰਿਫਾਇੰਡ ਘਿਓ 'ਚ। ਅਤੇ ਆਪਣਾ ਘਿਓ ਗਰਮ ਹੋ ਗਿਆ ਅਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਤਾ ਜੀ ਜੀਰਾ, ਯਾਨੀ ਕਿ ਅੱਧਾ ਟੀਸਪੂਨ ਪਾਤਾ ਜੀਰਾ। ਅਤੇ ਆਹ ਪਾਤੇ ਜੀ ਆਪਾਂ ਇਹਦੇ ਵਿੱਚ ਆਪਣੇ ਪਿਆਜ਼। ਹੁਣ ਆਪਣੇ ਪਿਆਜ਼ ਥੋੜ੍ਹੇ ਜਿਹੇ ਰੜ ਗਏ ਸੀਗੇ ਅਤੇ ਤਾਂ ਕਰਕੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤੀ ਜੀ ਆਪਣੀ ਭਿੰਡੀ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਇਹਨੂੰ ਭਿੰਡੀ ਨੂੰ, ਠੀਕ ਆ ਜੀ। ਚੰਗੀ ਤਰ੍ਹਾਂ ਮਿਕਸ ਕਰਕੇ ਨਾ ਹੁਣ ਇਹਦੇ ਵਿੱਚ ਪਾ ਰਹੇ ਹਾਂ ਜੀ ਆਪਾਂ ਨਿੰਬੂ ਦਾ ਰਸ, ਯਾਨੀ ਕਿ ਨਿੰਬੂ ਨਿਚੋੜ ਕੇ ਪਾਵਾਂਗੇ ਉਹਦਾ ਥੋੜ੍ਹਾ ਜਿਹਾ ਰਸ। ਇਹ ਰਸ ਆਪਾਂ ਇਹਦੇ ਵਿੱਚ ਤਾਂ ਪਾ ਰਹੇ ਹਾਂਗਾ, ਤਾਂ ਪਾ ਰਹੇ ਹਾਂ ਕਿਉਂਕਿ ਨਿੰਬੂ ਦੇ ਰਸ ਪਾਉਣ ਨਾਲ ਨਾ ਅਤੇ ਭਿੰਡੀ ਲਾਲਾਂ ਜਿਹੀਆਂ ਨਹੀਂ ਸਿੱਟੂਗੀ ਅਤੇ ਭਿੰਡੀ ਨਾਲੇ ਕੱਲੀ ਕੱਲੀ ਭਿੰਡੀ ਰਹੂਗੀ। ਕੱਲੀ ਕੱਲੀ ਭਿੰਡੀ ਖਾਣ 'ਚ ਇੰਨੀ ਸਵਾਦ ਬਣੂਗੀ, ਤੁਸੀਂ ਗੱਲਾਂ ਛੱਡ ਦਿਓ। ਪੰਜ ਮਿੰਟ ਇਹਨੂੰ ਭਿੰਡੀਆਂ ਅਤੇ ਪਿਆਜ਼ਾਂ ਨੂੰ ਵੀ ਰੜ ਜਾਣ ਦਿਓ। ਬਾਅਦ ਦੇ ਵਿੱਚ ਪਾਵਾਂਗੇ ਇਹਦੇ ਵਿੱਚ ਆਪਾਂ ਨੂਣ, ਮਿਰਚ, ਮਸਾਲਾ। ਸਬਜ਼ੀਆਂ ਦੇ ਵਿੱਚੋਂ ਸਾਰਿਆਂ ਤੋਂ ਆਸਾਨ ਸਬਜ਼ੀ ਹੈ ਇਹ, ਜੇ ਬੰਦੇ ਨੂੰ ਬਣਾਉਣੀ ਆਉਂਦੀ ਹੋਵੇ। ਅਸੀਂ ਜੀ ਆਪਣੀਆਂ ਮਾੜੀਆਂ ਜਿਹੀਆਂ ਆਹ ਰੜ ਗਈਆਂ ਸੀਗੀਆਂ ਭਿੰਡੀਆਂ ਅਤੇ ਆਪਣੇ ਪਿਆਜ਼, ਹਰੀਆਂ ਮਿਰਚਾਂ ਵੀ ਪਾਤੀਆਂ ਸੀ ਆਪਾਂ ਇਹਦੇ ਵਿੱਚ ਕੱਟ ਕੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਆਪਣਾ ਮਸਾਲਾ, ਯਾਨੀ ਕਿ ਇੱਕ ਟੀਸਪੂਨ ਨਮਕ, ਅੱਧਾ ਟੀਸਪੂਨ ਹਲਦੀ ਅਤੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਤਿੰਨ ਚਾਰ ਪਾਈਆਂ ਹੋਈਆਂ ਨੇ, ਇਸ ਕਰਕੇ ਫਿਰ ਆਪਾਂ ਆਹ ਪਾਤੀਆਂ ਜੀ। ਹੁਣ ਇਹਨੂੰ ਪਾਤਾ, ਹੁਣ ਇਹਨੂੰ ਆਪਾਂ ਇਹਦੀ ਕੱਢ ਦੇਣੀ ਆ ਧੁੱਕੀ। ਇਹਨੂੰ ਉਹ ਘੋਲ ਘੋਲ ਲਓ ਇਹਨੂੰ ਪੂਰਾ ਚੰਗੀ ਤਰ੍ਹਾਂ, ਧੁੱਕੀ ਕੱਢ ਦਿਓ ਬਾਬੇ ਉਹਦੀ ਧੁੱਕੀ, ਠੀਕ ਹੈ ਜੀ। ਧੁੱਕੀ ਨਿਕਲ ਗਈ। ਹੁਣ ਇਹਨੂੰ ਸਿਰਫ ਪੰਜ ਮਿੰਟਾਂ ਵਾਸਤੇ ਹੋਰ ਰੱਖ ਦਿਓ। ਆ ਪੰਜ ਮਿੰਟਾਂ ਵਾਸਤੇ ਦੇਖੋ ਜੀ, ਐਵੇਂ ਜੇ ਰੰਗਤ ਆ ਗਈ। ਪੰਜ ਮਿੰਟਾਂ ਬਾਅਦ ਭਿੰਡੀ ਬਣ ਕੇ ਜਦੋਂ ਤਿਆਰ ਹੋ ਗਈ, ਤੁਹਾਨੂੰ ਉਦੋਂ ਪੂਰੀ ਭਿੰਡੀ ਦੀ ਰੰਗਤ ਦਿਖਾਵਾਂਗੇ, ਭਿੰਡੀ ਦੀ ਕੀ ਗੱਲਬਾਤ ਹੈ, ਕਿਵੇਂ ਬਣੀ ਆ, ਕੀ ਗੱਲਬਾਤ ਆ, ਠੀਕ ਹੈ ਜੀ। ਓਕੇ, ਆ ਹੁਣ ਆਪਾਂ ਭਿੰਡੀ ਰੱਖਤੀ ਪੰਜ ਮਿੰਟਾਂ ਵਾਸਤੇ ਢੱਕ ਕੇ ਮਿੰਨੀ ਆਸਤੇ। ਆਹ ਦੇਖੋ ਜੀ ਬਾਊ ਜੀ, ਆਪਣੀਆਂ ਭਿੰਡੀਆਂ ਬਣ ਕੇ ਹੋ ਚੁੱਕੀਆਂ ਨੇ ਤਿਆਰ। ਆਹ ਦੇਖੋ ਪਈ ਆ ਨਾ ਜੀ ਬਾਬੇ ਉਹ ਕੱਲੀ ਕੱਲੀ ਭਿੰਡੀ ਲੱਗਦੀ ਆ ਨਾ ਸੁੰਦਰ ਦੇਖਣ 'ਚ। ਨਾਲੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, ਨਾਲੇ ਕੋਈ ਜ਼ਿਆਦਾ ਖਰਚਾ ਨਹੀਂ ਹੈ ਯਾਰ। ਅੱਧਾ ਕਿੱਲੋ ਭਿੰਡੀਆਂ, ਅੱਧਾ ਕਿੱਲੋ ਭਿੰਡੀਆਂ, ਤਿੰਨ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਬਾਕੀ ਲੂਣ ਮਿਰਚ, ਲਾਲ ਮਿਰਚ, ਹਲਦੀ ਅਤੇ ਬਾਕੀ ਤੁਹਾਨੂੰ ਪਤਾ ਹੀ ਹੈ। ਜੇ ਰੈਸਪੀ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ।